ਸੋ ਇਸ ਵਕਤ ਅਸੀਂ Chandigarh ਦੇ ਸੈਕਟਰ ਤੇਰਾਂ motor Market Manimajra ਦੇ ਵਿੱਚ ਮੌਜੂਦ ਹਾਂ ਤੇ ਮੇਰੇ ਨਾਲ ਪ੍ਰੇਮ ਭਾਜੀ ਮੌਜੂਦ ਨੇ, ਜੋ Luxury ਗੱਡੀਆਂ ਦੇ ਮਾਹਰ ਨੇ। B M W, Mercedes, ਜਿਨ੍ਹਾਂ ਨੂੰ ਏਜੰਸੀ ਵੀ ਜਵਾਬ ਦੇ ਦਿੰਦੀ ਹੈ, ਉਹ ਪ੍ਰੇਮ ਭਾਜੀ ਠੀਕ ਕਰ ਦਿੰਦੇ ਔਰ ਇੰਨੇ ਸਸਤੇ ਰੇਟ 'ਚ ਠੀਕ ਕਰ ਦਿੰਦੇ ਆ ਕਿ ਕਸਟਮਰ ਏਜੰਸੀ 'ਚ ਜਾਣ ਦੀ ਬਜਾਏ ਇੱਧਰ ਇਹਨਾਂ ਕੋਲ ਆਉਂਦੇ ਆ। ਹੁਣ ਵੀ ਇਹਨਾਂ ਕੋਲ ਰੇਂਜ ਰੋਵਰ ਮੌਜੂਦ ਹੈ ਤੇ ਇੱਧਰ ਭਾਈ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
प्रेम जी कमाल की मिस्त्री है जी।
ਹੂੰ
ये सारी इंपोर्टेड गाड़ियाँ करते हैं और मैं शिमला से आता हूँ, इनके पास मेरे पास दो तीन इंपोर्टेड गाड़ियाँ, सारी गाड़ी इनसे करवाता हूँ और बड़े रीज़नेबल रेट्स पे और बहुत अच्छे लड़के हैं इनके पास, इनको शाबाशी दी जाती है।
ਹੂੰ
इस मार्केट के बहुत रिस्पॉन्सिबल मिस्त्री है।
जी जी।
जी।
और अभी भी आप रेंज रोवर लेके आए हुए हैं?
मेरी रेंज रोवर है, काम हो रहा है सारा, आप देख रहे हैं। ये ब्रेक का काम हो रहा है, सर्विस का काम हो रहा है, है ना, और भी जो भी काम है हम इनसे करवाते हैं हमेशा।
ਜੀ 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 ਸਰ, ਜਿਸ ਤਰੀਕੇ ਨਾਲ ਹੁਣ ਇੱਥੇ ਇੱਕ ਕਾਰਵਾਈ ਵੀ ਹੋਈ ਹੈ ਜੀ, ਐਂਟੀ ਐਨਕਰੋਚਮੈਂਟ ਡਰਾਈਵ ਚਲਾਈ ਹੈ। ਮੈਂ ਆਸਾਨ ਸ਼ਬਦਾਂ ਦੇ ਵਿੱਚ ਦੱਸਦਾ ਵੀ ਅਤੀਕਰਮਣ ਹਟਾਇਆ ਗਿਆ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਤੇ ਸਾਰੇ ਜਿਹੜੇ ਮਿਸਤਰੀ ਹੈ, ਉਹਨਾਂ ਦਾ ਜਿਹੜਾ ਸਮਾਨ ਵੀ ਸੀ ਉਹ ਵੀ ਚੁੱਕ ਕੇ ਲੈ ਗਏ ਹੈ, ਹਨਾ ਜੀ?
ਸਾਰਾ ਹਾਂਜੀ, ਸਾਰਾ ਚੁੱਕ ਕੇ।
ਤੇ ਤੁਹਾਡਾ ਵੀ ਲੈ ਗਏ ਸਮਾਨ ਜੀ?
ਹਾਂਜੀ ਹਾਂਜੀ।
ਤੁਹਾਡਾ ਸਮਾਨ ਵੀ ਲੈ ਗਏ?
ਹਾਂਜੀ ਹਾਂਜੀ।
ਤੇ ਤੁਹਾਡਾ ਤਾਂ ਬੜਾ ਸਮਾਨ ਬੜਾ ਮਹਿੰਗਾ ਹੁੰਦਾ ਸੀ, ਸੈਂਸਰ ਵਗੈਰਾ ਸਾਰਾ ਕੁਝ।
अभी है उनके पास।
ਅੱਛਾ, ਤੇ ਫਿਰ ਕੀ ਉਮੀਦ ਲੱਗਦੀ ਹੈ ਜੀ, ਕੁਝ ਹੋਊਗਾ ਵਾਪਸ?
हाँ जी। कर रहे मार्केट वाले प्रधान प्रधान सब लगे हुए हैं, जो कुछ होएगा सबके साथ होएगा, हमारे साथ अकेले तो होएगा नहीं, सभी के साथ होएगा।
ਹਾਂ, ਅੱਛਾ ਜੀ, ਅੱਛਾ ਜੀ। ਤੇ ਇਹ ਜਿਹੜੇ ਟੂਲ ਵਗੈਰਾ ਸੀ, ਇਹ ਤੁਸੀਂ ਕਿਤੇ ਸ਼ੋਰੂਮ 'ਚ ਰੱਖੇ ਹੋਏ ਸੀ?
ये तो एक्स्ट्रा थे पहले, वही है।
ਅੱਛਾ ਜੀ। ਹੋਰ ਜਿਹੜਾ ਸੀਗਾ ਉਹ ਸਾਰੇ ਲੈ ਗਏ। ਫਿਰ ਕੰਮ ਕਿੱਦਾਂ ਕਰ ਰਹੇ ਹੁਣ ਤੁਸੀਂ?
माड़ा मोटा कर रहे हैं, जितना इमरजेंसी वाला केस है वही कर रहे हैं, जितना ब्रेक ब्रूक है किसी भी वो कर रहे हैं।
ਅੱਛਾ ਜੀ।
हाँ, पूरी तरह तो नहीं, नहीं अभी नहीं।
ਨਵਾਂ ਕੰਮ ਨਹੀਂ ਫੜ ਰਹੇ ਹਲੇ? ਤੇ ਇਹ ਤਾਂ ਜੀ ਜਿਸ ਤਰੀਕੇ ਨਾਲ ਹੁਣ ਮੈਂ ਕਿਹਾ ਵੀ ਇੱਥੇ ਲੋਕੀ ਜਿਹੜੇ ਨੇ ਉਹ ਏਜੰਸੀ 'ਚ ਜਾਣ ਦੀ ਬਜਾਏ ਇੱਧਰ ਆਉਂਦੇ ਸੀ, ਕਿਉਂਕਿ ਇੱਧਰ ਬੜੇ ਕਿਫਾਇਤੀ ਰੇਟ ਦੇ ਵਿੱਚ ਸ- ਗੱਡੀ ਓਕੇ ਹੋ ਜਾਂਦੀ ਸੀ। ਤੇ ਫਿਰ ਤਾਂ ਇਹ ਜਿੱਦਾਂ ਅੰਕਲ ਜੀ ਐ, ਇਹਨਾਂ ਵਰਗੇ ਬੰਦਿਆਂ ਨੂੰ ਵੀ ਬੜੀ ਪ੍ਰੋਬਲਮ ਆਊਗੀ ਜੀ।
आएगी, आने वाले टाइम से सब ना होएगी प्रॉब्लम क्रिएट, तो चाहे हमारे को चाहे पब्लिक को हो, किसी को भी होएगी होएगी।
ਹੂੰ ਜਿੱਥੇ ਤੁਹਾਡਾ ਕੰਮ ਰੁਕ ਗਿਆ, ਉੱਥੇ ਕਸਟਮਰ ਨੇ ਜਿਹੜੇ ਉਹ ਵੀ ਤੰਗ ਪਰੇਸ਼ਾਨ ਹੋਣਗੇ।
बिल्कुल होएंगे होएंगे।
ਹੂੰ
जो काम सौ रुपये च होंदा वो दस हज़ार रुपये लगे होएगा परेशान।
ਹੂੰ
ये तो है।
ये अच्छा वर्ल्ड।
ਬਿਲਕੁਲ। ਸੋ ਮੇਰੇ ਸਾਹਮਣੇ ਵੀ ਇੱਕ ਵਾਰੀ ਮੈਂ ਆਇਆ ਹੋਇਆ ਸੀਗਾ, ਮੈਂ ਅੰਕਲ ਜੀ ਦਾ ਇੰਟਰਵਿਊ ਕੀਤਾ ਸੀ, ਉਹ ਸ਼ਾਇਦ B M W C ਤੇ ਉਹ ਏਜੰਸੀ ਨੇ ਆਡੀ ਸੀ ਸ਼ਾਇਦ, ਹਾਂ, ਤੇ ਉਹ ਕਾਫੀ ਪੈਸੇ ਦੱਸੇ ਸੀ ਏਜੰਸੀ 'ਚ, ਹਨਾ ਉਹਨਾਂ ਦੇ।
हम्म। ऑडी का।
ਫਿਰ ਉਹ ਇੱਧਰ ਆਏ ਤੇ ਅੰਕਲ ਜੀ ਨੇ ਮੇਰੇ ਖਿਆਲ ਨਾਲ ਬੜੇ ਸਸਤੇ ਰੇਟ 'ਚ ਕਰਤਾ ਸੀ ਉਹ ਵੀ, ਹਨਾ ਜੀ?
हाँ जी हाँ जी हाँ जी।
ਤੇ ਫਿਰ ਹੁਣ ਜਿਹੜਾ ਤੁਹਾਡੇ ਨਾਲ ਮੁੰਡੇ ਜੜੇ ਹੋਏ ਆ ਜੀ, ਕਿੰਨੇ ਮੁੰਡੇ ਤੁਹਾਡੇ ਕੋਲ ਕੰਮ ਕਰਦੇ ਆ?
दस मुंडे हैं।
ਦਸ ਮੁੰਡੇ। ਤੇ ਫਿਰ ਜਿਸ ਤਰੀਕੇ ਨਾਲ ਇਹ ਕਾਰਵਾਈ ਹੋਈ ਹੈ ਜੀ, ਕੰਮ ਪਰਮਾਤਮਾ ਕਰੇ ਨਾ ਹੋਵੇ ਇਸ ਤਰੀਕੇ ਦੀ ਕੋਈ ਕਾਰਵਾਈ, ਕੰਮ ਨਾ ਰੁਕੇ, ਫਿਰ ਤਾਂ ਉਹਨਾਂ ਦੇ ਉੱਤੇ ਵੀ ਫਿਰ ਸਾਰਾ ਕਾਰੋਬਾਰ ਰੁਕ ਜਾਣਾ।
हम्म। बिल्कुल सबका रुकना है, उनके भी फर्क पड़ेगा ही। फिलहाल तो हम पूरा जोर देंगे भी उनको कोई नुकसान ना होए, चलो हमारा हो रहा हो जो होने दो, ठीक है ना।
ਹੂੰ ਜੀ।
और आने वाले टाइम से देखो क्या होता है क्या नहीं होता, फर्क तो सबने पड़ेगा।
ਜੀ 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 ਜੀ। ਸੋ ਪ੍ਰੇਮ ਅੰਕਲ ਜੀ ਨੇ, ਜੇ ਕਿਤੇ ਅੱਗੇ ਵੀ ਲੋੜ ਪੈ ਜੇ, ਤੁਹਾਡੇ ਕੋਲ Luxury ਗੱਡੀਆਂ ਹੋਣ, ਤਾਂ ਇੱਧਰ ਆ ਤੁਸੀਂ ਆ ਸਕਦੇ ਆ ਤੇ ਅੰਕਲ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਹੈਗਾ। ਪਹਿਲਾਂ ਵੀ ਮੈਂ ਅੰਕਲ ਜੀ ਦੀ ਇੰਟਰਵਿਊ ਕੀਤੀ ਸੀ, ਉਹ ਲੋਕਾਂ ਨੇ ਬੜਾ ਉਹਨੂੰ ਪਹਿਲਾਂ ਤਾਂ ਪੂਰੇ ਡਿਟੇਲ 'ਚ ਕੀਤੀ ਸੀ, ਆਪਾਂ ਗੱਡੀ ਦੇ ਅੰਦਰ ਬੈਠ ਕੇ ਪੂਰਾ ਸਕੈਨਰ ਸਕੂਨਰ ਸਾਰਾ ਕੁਝ ਦਿਖਾਇਆ ਸੀ। Thank you ਜੀ। ਆਪਾਂ ਮੁੰਡੇ ਨਾਲ ਗੱਲ ਕਰਦੇ ਹਾਂ ਕਿਉਂਕਿ ਅੱਜ ਮੁੱਦਾ ਥੋੜ੍ਹਾ ਜਿਹਾ ਹੋਰ ਹੈ। ਮੁੱਦਾ ਹੈ ਕਿ ਅ, ਜਿਹੜੀ ਕਾਰਵਾਈ ਹੋਈ ਹੈ ਕਿਉਂਕਿ ਮੁੰਡੇ ਕੰਮ ਵੀ ਸਿੱਖਦੇ ਆ। ਆਜੋ। ਅੱਛਾ, ਕਿੰਨਾ ਟਾਈਮ ਹੋ ਗਿਆ ਕੰਮ ਸਿੱਖਦੇ ਨੂੰ?
मेरे को साल एक एक साल।
ਹੈ? ਇੱਕ ਸਾਲ ਹੋ ਗਿਆ। ਅੰਕਲ ਜੀ ਕੇ ਪਾਸ ਹੀ ਸਿੱਖਦੇ ਹੋ?
हाँ जी।
ਅੱਛਾ, ਫਿਰ ਇਹ ਜਿਹੜੀ ਕਾਰਵਾਈ ਹੋਈ ਹੈ ਜੀ, ਫਿਰ ਤੁਹਾਡਾ ਵੀ ਪ- ਘਰ ਪਰਿਵਾਰ ਦਾ ਖਰਚਾ ਇੱਥੋਂ ਹੀ ਚੱਲਦਾ?
हाँ जी।
तो ये जो अगर काम रुक जाता है फिर तो काफ़ी प्रॉब्लम आ जाएगी।
हाँ, वो दिखती बात है, प्रॉब्लम तो आएगी।
और जो ये बात है कि यहाँ पे बड़े सस्ते रेट पे गाड़ियाँ Luxury भी ठीक हो जाती हैं, सही है ये?
सही बात है जी।
ਚਲੋ, ਅੱਜ ਮੁੱਦਾ ਥੋੜਾ ਜਿਹਾ ਸਾਨੂੰ ਇਹ ਹੈਗਾ ਕਿ ਆਪਾਂ ਇੱਕ ਵਾਰੀ ਪ੍ਰੋਬਲਮ ਦਿਖਾ ਦਈਏ, ਕਿਉਂਕਿ ਪਿੱਛੇ ਸ਼ੋਰੂਮ ਵਾਲੇ ਨੇ ਤੇ ਸ਼ੋਰੂਮ ਵਾਲਿਆਂ ਦਾ ਵੀ ਇਸ ਵਕਤ ਕੰਮ ਜਿਹੜਾ ਰੁਕਿਆ ਹੋਇਆ ਹੈ। ਇੱਕ ਵਾਰੀ ਅੱਗੇ ਆ ਜਾਓ, ਆਪਾਂ ਤੁਹਾਨੂੰ ਦਿਖਾਈਏ। ਸੋ ਅਸੀਂ ਸ਼ੋਰੂਮ ਦੇ ਵਿੱਚ ਇਸ ਵਕਤ ਮੌਜੂਦ ਹਾਂ, ਸਪੇਅਰ ਪਾਰਟਸ ਦੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਜਿਸ ਤਰੀਕੇ ਨਾਲ ਇਹ ਐਂਟੀ ਇਨਕਰੋਚਮੈਂਟ ਡਰਾਈਵ ਹੋਈ ਹੈ ਅ, ਪ੍ਰਸ਼ਾਸਨ ਵੱਲੋਂ, ਮਕੈਨਿਕਸ ਨੇ ਜਿਹੜੇ ਉਹ ਇਹ ਕਹਿ ਰਹੇ ਕਿ ਸਾਡਾ ਸਮਾਨ ਵੀ ਚੁੱਕ ਕੇ ਲੈ ਗਏ, ਤੇ ਹੁਣ ਜਿਹੜੇ ਕਸਟਮਰ ਹੈ ਕਹਿੰਦੇ ਕਿ ਅਸੀਂ ਤਾਂ ਪਰੇਸ਼ਾਨ ਹੋਣਾ ਹੀ ਹੋਣਾ, ਲੇਕਿਨ ਕਸਟਮਰ ਵੀ ਪਰੇਸ਼ਾਨ ਹੋ ਰਿਹਾ ਹੈ ਕਿਉਂਕਿ ਇੱਥੇ ਬਹੁਤ ਸਸਤੇ ਰੇਟ ਦੇ ਵਿੱਚ ਇੱਥੇ ਗੱਡੀ ਠੀਕ ਹੋ ਜਾਂਦੀ ਸੀ। ਸੋ ਕੀ ਤੁਹਾਨੂੰ ਕੀ ਲੱਗਦਾ ਜੀ?
ਸਰ ਦੇਖੋ, ਇੰਨਾ ਇੰਨਾ ਆਪਾਂ ਟੈਕਸ ਪੇ ਕਰਦੇ ਹਾਂ, ਸਰਕਾਰਾਂ ਨੂੰ ਇੰਨਾ ਟੈਕਸ ਪੇ ਕਰਦੇ ਹਾਂ। ਇਹਨਾਂ ਨੇ ਕੋਈ ਵੀ ਆਟੋਮੋਬਾਈਲ ਵਾਸਤੇ ਪਿਛਲੇ ਵੀਹ ਸਾਲਾਂ ਤੋਂ ਇਹਨਾਂ ਨੇ ਕੋਈ ਵੀ ਇਹਨਾਂ ਨੇ ਆਪਣੀ ਅਲੱਗ ਮਾਰਕੀਟ ਹੀ ਨਹੀਂ ਬਣਾਈ। ਇਹ ਅਲੱਗ ਬਣਾਉਂਦੇ ਜੀ, ਇਹਦੇ ਵਾਸਤੇ ਅਲੱਗ ਹੈ, ਇਹਨਾਂ ਵਾਸਤੇ ਅਲੱਗ ਹੈ, ਬਟ ਆਟੋਮੋਬਾਈਲ ਵਾਸਤੇ, ਮਿਸਤਰੀਆਂ ਵਾਸਤੇ ਇਹਨਾਂ ਨੇ ਕੋਈ ਬਣਾਈ ਨਹੀਂ ਹੋਈ। ਪਿੱਛੇ ਪੱਚੀ ਸਤਾਈ ਸਾਲ ਪਹਿਲਾਂ ਸਰਵੇ ਹੋਇਆ ਸੀਗਾ, ਉਹ ਅਠਤਾਲੀ ਸੈਕਟਰ ਛੋਟੀ ਜਿਹੀ ਮਾਰਕੀਟ ਦਿੱਤੀ ਹੈ ਜਿੱਥੇ ਗੱਡੀ ਅੰਦਰ ਜਾਂਦੀ ਹੈ, ਮੁੜ ਕੇ ਬਾਹਰ ਵੀ ਨਹੀਂ ਆਉਂਦੀ, ਡੈਂਟਰ ਹੋ ਕੇ ਹੀ ਆਉਂਦੀ ਹੈ। ਮਨੀਮਾਜਰਾ ਖੁੱਲੀ ਮਾਰਕੀਟ ਸੀਗੀ, ਬਟ ਇਹਨੇ ਚੱਕਤਾ। ਲੇਕਿਨ ਇਹ ਜ਼ਰੂਰ ਹੈ ਜੀ, ਮਿਸਤਰੀਆਂ ਦੀ ਵੀ ਕਈ ਗਲਤੀ ਹੈ ਜੀ, ਆਏ ਵਾਰੀ ਇਹ ਵਧੀ ਜਾ ਰਹੀ ਹੈ, ਪੇਟੀਆਂ ਵਧੀ ਜਾ ਰਹੀਆਂ, ਉਹ ਵੀ ਕਿਤੇ ਗਲਤ ਹੈ, ਇਹਨਾਂ ਨੂੰ ਵੀ ਆਪਣੇ ਆਪ ਤੇ ਰੋਕ ਲਾਉਣੀ ਪਏਗੀ। ਔਰ ਪ੍ਰਸ਼ਾਸਨ ਵੀ ਕਿਸੇ ਪਾਸੇ ਸਹੀ ਹੈ, ਕਿਸੇ ਪਾਸੇ ਮਿਸਤਰੀ ਆਪਣੀ ਗੱਲ ਸਹੀ ਰੱਖਦੇ ਨੇ।
ਕਿ ਕੋਈ ਰੈਗੂਲੇਟਰੀ ਹੋਣੀ ਚਾਹੀਦੀ ਹੈ।
ਬਿਲਕੁਲ ਉਹੀ ਹੋਣਾ ਚਾਹੀਦਾ ਜੀ ਕਿ ਇੱਥੇ ਆਪਣੀ ਐਸੋਸੀਏਸ਼ਨ ਮਿਸਤਰੀ ਹੋਣ ਕਿ ਨਵੀਂ ਪੇਟੀਆਂ ਹੋਰ ਨਾ ਐਡ ਹੋਣ ਦੇਣ, ਕਿਉਂਕਿ ਆਈ ਆਏ ਸਾਲ ਨਵੀਂ ਐਡ ਹੋ ਜਾਂਦੀ, ਸਰਕਾਰ ਵੀ ਕਿਆ ਕਰੇਗੀ ਜੀ। ਕੁਝ ਮਿਸਤਰੀ ਆਪਣੇ ਤੇ ਵੀ ਧਿਆਨ ਰੱਖਣ ਔਰ ਆਪਣੇ ਆਪ ਤੇ ਜਿਹੜੀ ਐਸੋਸੀਏਸ਼ਨ ਬਣਾਈ ਹੈ ਉਸ ਤੋਂ ਦੁਬਾਰਾ ਨਵੇਂ ਬੰਦੇ ਨਾ ਵਧਾਉਣ। ਉਹ ਆਈ ਜਾਂ ਬਾਹਰ ਜਾਂਦੀ, ਇੱਕ ਬੰਦਾ ਜਾਂਦਾ ਹੈ, ਉਹ ਤੀਏ ਦਿਨ ਛੇ ਮਹੀਨੇ ਬਾਅਦ ਹੋਰ ਬੰਦੇ ਲੈ ਕੇ ਆਉਂਦਾ ਜੀ, ਉਹ ਪੇਟੀ ਵੱਧ ਜਾਂਦੀ ਹੈ, ਉਹ ਵੀ ਗਲਤ ਹੈ ਕਿਤੇ ਕਿਤੇ। ਜੋ ਪੁਰਾਣੇ ਨੇ ਉਹਨਾਂ ਨੂੰ ਕਿਸੇ ਇਤਰਾਜ਼ ਹੋਣਾ ਨਹੀਂ ਚਾਹੀਦਾ ਸਾਡੇ ਨੂੰ ਕਿਸੇ ਨਾਲ ਵੀ।
ਸਰ, ਤੁਹਾਡੇ ਕਾਰੋਬਾਰ ਦੇ ਉੱਤੇ ਵੀ ਅਸਰ ਪੈ ਰਿਹਾ ਇਸ ਚੀਜ਼ ਦਾ?
ਸਰ ਥੋੜ੍ਹਾ ਬਹੁਤਾ ਜ਼ਰੂਰ ਪਏਗਾ ਜੀ, ਥੋੜ੍ਹਾ ਪਏ ਜ਼ਿਆਦਾ ਪਏ ਪਏਗਾ ਤਾਂ ਜ਼ਰੂਰ ਹੀ ਪਏਗਾ ਜੀ।
ਠੀਕ ਹੈ, thank you sir. ਸੋ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਕਿਸ ਤਰੀਕੇ ਦੇ ਹਾਲਾਤ ਨੇ।